ਕੰਮ 'ਚ ਉਹ ਬੋਲਦੀ ਆ ਜਿਹਨੂੰ ਕਹਿ ਦਈਏ ਤੂਤੀ ਬੋਲਦੀ ਆ।
ਹਾਂਜੀ ਹਾਂਜੀ ਹਾਂਜੀ।
ਕਰਨੀ ਹੈ ਵੀਰੇ, ਆਸਟ੍ਰੇਲੀਆ, Canada, ਕਿਤੇ ਵੀ ਆ, UK, implement ਬਣਾਉਣੇ ਆ ਵੀਰ ਉਹਨਾਂ ਨਾਲ ਕੰਟੈਕਟ ਕਰ ਲਿਓ, ਸ਼ਿਪਿੰਗ ਕਰਨੀ ਆ ਸਾਡੇ ਨਾਲ ਕੰਟੈਕਟ ਕਰ ਲਿਓ।
ਹਾਂਜੀ ਹਾਂਜੀ। ਵੀਰੇ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਬਿਲਾਸਪੁਰ ਮੋਗਾ ਏਰੀਏ ਦੇ ਵਿੱਚ। ਆਪਾਂ ਇੰਪਲੀਮੈਂਟ ਤਿਆਰ ਕੀਤੇ ਸੀਗੇ, ਬਾਈ ਉਹਨਾਂ ਨੂੰ ਜਾਣਦੇ ਹੋ ਤੁਸੀਂ, ਬਾਈ I am hero ਤੋਂ, ਤੇ ਬਾਈ ਗੁਰਸ਼ਰਨ, ਤੇ ਇਹ ਸ਼ਿਪਮੈਂਟ ਦਾ ਕੰਮ ਕਰਦੇ ਆ, ਇੰਪੋਰਟ Export ਦਾ, ਲੁਧਿਆਣੇ ਤੋਂ ਨੇਗੇ।
ਸਤਿ ਸ਼੍ਰੀ ਅਕਾਲ।
ਤਕਰੀਬਨ ਆਪਣਾ ਸਾਰਾ ਕੰਮ ਹੀ ਜਿਹੜਾ ਬਾਈ ਦੇ ਥਰੂ ਹੀ ਹੁੰਦਾ ਗਾ, ਜਿਹੜਾ ਵੀ ਆਪਣਾ ਸਮਾਨ ਜਾਂਦਾ ਬਾਹਰੋਂ ਹਨਾ, ਇੱਧਰ ਆਪਾਂ ਕਰਦੇ ਆ ਤਿਆਰ। ਸੋ ਬਾਈ ਸੁਖਜੀਤ ਵੈਂਕੂਵਰ Canada ਦੇ ਵਿੱਚ, ਉਹਨਾਂ ਨੇ ਕਾਫੀ ਇੰਪਲੀਮੈਂਟ ਤਿਆਰ ਕਰਵਾਈ ਸੀ ਆਪਣੇ ਤੋਂ। ਸੋ ਅੱਜ ਡਿਲੀਵਰੀ ਦਾ ਟਾਈਮ ਸੀ, ਇੱਥੋਂ ਲੋਡ ਹੋਣਾ ਸੀਗਾ ਪਿੰਡੋਂ ਬਿਲਾਸਪੁਰ ਤੋਂ। ਤਕਰੀਬਨ ਸਾਰਾ ਤੁਸੀਂ ਦੇਖ ਸਕਦੇ ਹੋ ਉੱਧਰ ਲੋਡ ਹੋਈ ਜਾਂਦਾ ਗਾ ਟਰਾਲੀਆਂ, ਜਿਹਦੇ ਵਿੱਚ ਰੋਟਾਵੇਟਰ ਹੋ ਗਏ, ਹੈਰੋ ਹੋ ਗਏ, ਕਲਟੀਵੇਟਰ, ਸੁਹਾਗੇ, A to Z totally ਜਿਹੜਾ ਸਮਾਨ ਸੀਗਾ ਉਹ, tractor ਵਗੈਰਾ ਹੋ ਗਏ, ਸਾਰੇ ਲੋਡ ਹੋਣੇ ਆਗੇ। ਸੋ ਵਧੀਆ ਲੱਗਿਆ, ਬਾਈ ਨੂੰ ਵੀ ਫਸਟ ਟਾਈਮ ਮਿਲੇ ਸੀ ਅੱਜ, ਵਧੀਆ ਲੱਗਿਆ। ਬਾਈ ਗੁਰਸ਼ਰਨ, ਬਾਕੀ ਤੁਸੀਂ ਵੀ ਕੋਈ ਸਮਾਨ ਵਗੈਰਾ ਮੰਗਵਾਉਣਾ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਬਾਕੀ ਕੋਈ ਵੀ ਸ਼ਿਪਮੈਂਟ ਕਰਨੀ ਹੈ ਵੀਰੇ, ਆਸਟ੍ਰੇਲੀਆ, Canada, ਕਿਤੇ ਵੀ ਆ, UK, implement ਬਣਾਉਣੇ ਆ ਵੀਰ ਉਹਨਾਂ ਨਾਲ ਕੰਟੈਕਟ ਕਰ ਲਿਓ, ਸ਼ਿਪਿੰਗ ਕਰਨੀ ਆ ਸਾਡੇ ਨਾਲ ਕੰਟੈਕਟ ਕਰ ਲਿਓ, ਨਹੀਂ ਵੀਰ ਉਹਨਾਂ ਨਾਲ ਹੀ ਕੰਟੈਕਟ ਕਰ ਲਿਓ, ਵੀਡੀਓ ਕਰਨੀ ਆ ਤਾਂ ਵੀਰ ਉਹਨਾਂ ਨਾਲ ਕਰ ਲਿਓ।
ਹਾਂਜੀ ਹਾਂਜੀ। ਵੀਡੀਓ ਕਰਾਉਣੀ ਹੈ ਬਾਈ ਨਾਲ ਕਰ ਲਿਓ ਕੰਟੈਕਟ। ਹਾਂਜੀ
ਬਾਕੀ ਮਿੱਤਰੋ, ਗੁਰਸ਼ਨ ਵੀਰੇ ਦਾ ਕੰਮ ਅਸੀਂ ਪਹਿਲਾਂ ਦੇਖਿਆ ਸੀਗਾ ਤੇ ਅੱਜ ਬਾਈ ਹੁਣਾਂ ਦਾ ਕੰਮ ਦੇਖਿਆ, ਕੰਮ ਬਹੁਤ ਵਧੀਆ ਹੈ ਭਾਈ।
ਹਾਂਜੀ
ਜਿਹੜੇ ਉਰੇ ਵੀ ਮੰਗਵਾਉਣਾ ਭਾਵੇਂ ਦੁਆਬੇ, ਮਾਝੇ, ਮਾਲਵੇ, ਦੁਆਬੇ, ਬਹੁਤ ਜਿੱਥੇ ਮਰਜ਼ੀ ਮੰਗਾ ਲਓ, ਭਾਵੇਂ ਬਾਹਰ ਮੰਗਾ ਲਓ, ਹੈ ਬਾਈ ਸਮਾਨ ਤਿਆਰ ਕਰਕੇ ਦੇਣਗੇ, ਗਾਰੰਟੀ ਭਾਈ ਸਾਡੀ, ਕਿਉਂਕਿ ਅਸੀਂ ਹੁਣ ਦੇਖ ਲਿਆ ਲੋਡ ਲੂਡ ਹੁੰਦਾ ਸਮਾਨ ਜਿੰਨਾ ਵੀ ਆ।
ਹਾਂਜੀ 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 ਹਾਂਜੀ
ਕੰਮ 'ਚ ਉਹ ਬੋਲਦੀ ਆ ਜਿਹਨੂੰ ਕਹਿ ਦਈਏ ਤੂਤੀ ਬੋਲਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਮਤਲਬ ਨੰਬਰ ਬਾਈ ਨੇ ਤੁਹਾਨੂੰ ਦੇ ਤੇ ਹੁਣੇ, ਆਈਡੀ ਬਾਈ ਤੋਂ ਚੱਲਦੀ ਆ, ਤੇ ਮੈਨੂੰ ਵੀ ਫੋਲੋ ਕਰ ਲਿਓ, ਮੇਰਾ ਵੀ ਛੋਟਾ ਜਿਹਾ ਚੈਨਲ ਆ।
ਹਾਂਜੀ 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 ਹਾਂਜੀ।
ਤੇ ਬਾਕੀ ਧੰਨਵਾਦ ਭਾਜੀ।
ਓਕੇ ਜੀ।